ਨਸ਼ੇ ਦਾ ਕਹਿਰ ਬਰਕਰਾਰ, ਨਸ਼ੇ ਦੀ ਓਵਰਡੋਜ਼ ਨਾਲ 30 ਸਾਲਾ ਨੌਜਵਾਨ ਦੀ ਮੌਤ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਭਿੱਖੀਵਿੰਡ ਦੇ ਇੱਕ 30 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਪਹਿਚਾਣ ਗੁਰਪਿੰਦਰ ਸਿੰਘ ਪੁੱਤਰ ਬਲਰਾਜ ਸਿੰਘ ਵਾਸੀ ਪਿੰਡ ਭਿੱਖੀਵਿੰਡ ਵਜੋਂ ਹੋਈ ਹੈ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੀ ਪਤਨੀ ਚਰਨਜੀਤ ਕੌਰ ਸਮੇਤ ਸਾਲੀ ਸੁਵਿੰਦਰ ਸਿੰਘ ਅਤੇ ਚਾਚੇ ਦੇ ਲੜਕੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਗੁਰਪਿੰਦਰ ਸਿੰਘ ਪਿਛਲੇ ਕਾਫੀ ਸਾਲਾਂ ਤੋਂ ਨਸ਼ਾ ਕਰਦਾ ਆ ਰਿਹਾ ਹੈ। ਉਹਨਾਂ ਦੱਸਿਆ ਕਿ ਗੁਰਪਿੰਦਰ ਸਿੰਘ ਜਲੰਧਰ ਦੀ ਪ੍ਰਾਈਵੇਟ ਕੰਪਨੀ ਵਿੱਚ ਜੇਸੀਬੀ ਚਲਾਉਣ ਦਾ ਕੰਮ ਕਰਦਾ ਹੈ ਅਤੇ ਬੀਤੀ ਕੱਲ੍ਹ ਦੁਪਹਿਰ ਕਰੀਬ 1:30 ਵਜੇ ਘਰੋਂ ਕੱਪੜਿਆਂ ਸਮੇਤ ਸਮਾਨ ਅਤੇ ਕਿੱਟ ਲੈ ਕੇ ਘਰੋਂ ਜਲੰਧਰ ਜਾਣ ਲਈ ਰਵਾਨਾ ਹੋਇਆ ਸੀ, ਜਿਸ ਦੀ ਸਵੇਰੇ 10 ਵਜੇ ਦੇ ਕਰੀਬ ਭਿੱਖੀਵਿੰਡ ਦੇ ਗੰਦੇ ਨਾਲੇ ਨਜ਼ਦੀਕ ਲਾਸ਼ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਗੁਰਪਿੰਦਰ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ। ਉੱਥੇ ਮ੍ਰਿਤਕ ਦੀ ਪਤਨੀ ਚਰਨਜੀਤ ਕੌਰ ਨੇ ਦੱਸਿਆ ਕਿ ਉਸ ਦਾ 10 ਸਾਲਾਂ ਦਾ ਲੜਕਾ ਵੀ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਦੇ ਸਾਲੀ ਸੁਰਵਿੰਦਰ ਸਿੰਘ ਨੇ ਪ੍ਰਸ਼ਾਸਨ ਪਾਸੋਂ ਗੁਹਾਰ ਲਗਾਈ, ਇਲਾਕੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਜਿਸ ਨੂੰ ਨੱਥ ਮਾਰੀ ਜਾਵੇ ਤਾਂ ਕਿ ਹੋਰਨਾਂ ਮਾਵਾਂ ਦੇ ਲਾਲ ਇਸ ਨਸ਼ੇ ਦੀ ਭੇਟ ਨਾ ਚੜ੍ਹ ਸਕਣ। ਉਧਰ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਭਿੱਖੀਵਿੰਡ ਦੇ ਮੁਖੀ ਮਨੋਜ ਕੁਮਾਰ ਸ਼ਰਮਾ ਨੇ ਕਿਹਾ ਕਿ ਮ੍ਰਿਤਕਾ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮ੍ਰਿਤਕ ਗੁਰਬਿੰਦਰ ਸਿੰਘ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਭੇਜ ਦਿੱਤਾ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕਰਕੇ ਜਾਂਚ ਆਰੰਭ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਬਾਪੂ ਜੀ?
ਬਲਰਾਜ ਸਿੰਘ।
ਕਿਹੜਾ ਪਿੰਡ ਆ?
ਭਿੱਖੀਵਿੰਡ।
ਜਿਹੜੇ ਮੁੰਡੇ ਦੀ ਨਸ਼ੇ ਦੇ ਟੀਕੇ ਨਾਲ ਮੌਤ ਹੋਈ, ਕੀ ਲੱਗਦਾ ਤੁਹਾਡਾ?
ਮੇਰਾ ਮੁੰਡਾ ਹੈ।
ਕੀ ਨਾਂ ਹੈ ਉਹਦਾ?
ਗੁਰਪਿੰਦਰ।
ਕਦੋਂ ਦਾ ਬਾਪੂ ਜੀ ਨਸ਼ਾ ਕਰਦਾ ਸੀ?
ਇਹ ਬਾਬਾ ਚਿਰ ਦਾ ਕਰਦਾ ਸੀ, ਜਦ ਮਸ਼ੀਨਾਂ ਚਲਾਉਂਦਾ ਹੈ, ਸਭ ਕੁਝ ਕਰਦਾ ਹੈ। ਕੁੜੀ ਇਹਨੇ ਛੱਡਿਆ ਨਹੀਂ ਨਸ਼ਾ। ਇਹਨੇ ਗੋਲੀ ਗੱਟਾ ਸੋ ਤਰੀਕ ਤੋਂ ਪਰਸੋਂ ਆਇਆ ਉਹਦੇ ਪਰਸੋਂ।
ਤੇ ਕਦੋਂ ਡੈਥ ਕਦੋਂ ਹੋਈ ਹੈ?
ਪਤਾ ਹੀ ਨਹੀਂ ਇਹਨੂੰ, ਅੱਜ ਪਰ ਦਿਨੇ ਪਤਾ ਲੱਗਾ, ਉਹਨੂੰ ਦਿਨੇ ਪਤਾ ਲੱਗਾ। ਕੱਲ ਲੈ ਕੇ ਬੈਗ ਤੇ ਉੱਥੇ ਹੱਟੀ ਰੱਖ ਕੇ ਤੇ ਮੁੜ ਕੇ।
ਡੈਥ ਟੀਕਾ ਲਾਉਣ ਨਾਲ ਹੋਈ ਬਾਪੂ ਜੀ?
ਪਤਾ ਨਹੀਂ ਇਹ ਕਦੋਂ ਹੋਈ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ, ਕਦੇ ਨਾ ਹੋਈ, ਕਦੇ ਨਹੀਂ।
ਕਿੰਨੇ ਬੱਚੇ ਕਿੰਨੇ ਇਹਦੇ? ਵਿਆਹਿਆ ਸੀਗਾ?
ਇੱਕੋ ਬੱਚਾ ਵਾ, ਪੋਤਰਾ ਮੇਰਾ।
10 ਸਾਲ ਦਾ?
ਆ 10 ਸਾਲ ਦਾ।
ਤੇ ਕੰਮ ਕਾਰ ਇਹ ਕੀ ਕਰਦਾ ਸੀਗਾ?
ਇਹ ਮਸ਼ੀਨਾਂ ਚਲਾਉਂਦਾ, ਕਰੇਨਾਂ ਜੀ ਉੱਥੇ ਚਲਾਉਂਦਾ, ਸਭ ਕੰਮ ਜਾਣਦਾ ਹੈ, ਸਾਰੇ ਕੰਮ ਗੱਡੀਆਂ ਗੁੱਡੀਆਂ। ਜੋ ਦੇਣਾ ਹੀ ਕੱਖ ਨਹੀਂ ਕਰ ਦਿੱਤਾ ਹੀ ਕੱਖ ਨਹੀਂ ਇਹਨੇ।
ਕੀ ਨਾਮ ਹੈ ਜੀ ਆਪਣਾ?
ਸੁਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੇਗੇਪੁਰੇ ਜੀ।
ਜਿਹੜਾ ਨੌਜਵਾਨ ਦੀ ਨਸ਼ੇ ਨਾਲ ਡੈਥ ਹੋਈ, ਕੀ ਲੱਗਦਾ ਤੁਹਾਨੂੰ?
ਇਹ ਮੇਰੇ ਜੀਜਾ ਜੀ ਹੈ ਜੀ।
ਕੀ ਨਾਮ ਹੈ?
ਗੁਰਪਿੰਦਰ ਸਿੰਘ ਜੀ।
ਡੈਥ ਕਿੱਦਾਂ ਹੋਈ ਹੈ?
ਡੈਥ ਨਸ਼ੇ ਦੀ ਓਵਰਡੋਜ਼ ਲਾਉਣ ਦੇ ਨਾਲ ਜੀ।
ਕਦੋਂ ਕਿੱਦਾਂ ਕਰਦਾ ਸੀ ਨਸ਼ਾ?
ਇਹ ਬੜਾ ਚਿਰ ਦਾ, 12-13 ਸਾਲ ਤੋਂ ਬੜਾ ਯਾਰ, ਦੋ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਟੀਕੇ ਟੂਕੇ ਦਾਖਲ ਵੀ ਕਰਵਾਇਆ ਸੀਗਾ, ਪਰ ਨਹੀਂ ਸਮਝਿਆ ਹੈਗਾ ਇਹ।
ਤੇ ਫਿਰ ਕਿੱਦਾਂ ਪਤਾ ਲੱਗਦਾ ਵੀ ਡੈਥ ਹੋ ਗਈ?
ਇਹ ਫੋਨ ਗਿਆ ਜੀ ਸਵੇਰੇ।
ਤੇ ਜਦੋਂ ਫਿਰ ਤੁਸੀਂ ਕੋਲ ਗਏ, ਫਿਰ ਡੈੱਡ ਬੋਡੀ ਦੇ ਲਾਗੇ ਕੋਈ ਟੀਕੇ, ਸਰਿੰਜਾਂ ਵਗੈਰਾ?
ਸਰਿੰਜਾਂ ਵਗੈਰਾ ਪਈਆਂ ਸੀਗੀਆਂ ਸਾਰਾ ਜੀ।
ਸਰੀਰ ਆਕੜਿਆ ਪਿਆ?
ਸਰੀਰ ਆਕੜਿਆ ਪਿਆ ਉਦਾਂ ਹੀ, ਅਜੇ ਵੀ ਉਦਾਂ ਹੀ ਹੈ ਜੀ।
ਤੇ ਹੁਣ ਥਾਣੇ ਆਏ ਸੀ ਕਿ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਪੁਲਿਸ ਕਾਰਵਾਈ, ਕਾਨੂੰਨੀ ਕਾਰਵਾਈ।
ਕੀ ਮੰਗ ਕਰਦੇ ਜੋ ਨਸ਼ੇ?
ਮੰਗ ਇਹ ਕਰਦੇ ਆ ਵੀ ਇਹ ਨਸ਼ਾ ਇਹਨੂੰ ਬੰਦ ਕਰਕੇ, ਵੇਖੋ ਕਈ ਘਰ ਬਰਬਾਦ ਹੋ ਚੁੱਕੇ ਆ, ਇਸ ਨੂੰ ਜਿਹੜਾ ਵਾ ਉਹ ਮਤਲਬ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਸਰ, ਇੱਕ ਭਿੱਖੀਵਿੰਡ ਪਿੰਡ ਦੇ ਵਿੱਚ ਨੌਜਵਾਨ ਦੀ ਨਸ਼ੇ ਨਾਲ ਮੌਤ ਹੋਈ ਹੈ ਸਰ, ਕੀ ਨਾਂ ਆ, ਕੀ ਪਹਿਚਾਣ ਹੋਈ ਤੇ ਸਰ ਕਿੱਥੋਂ ਜਿਹੜੀ ਇਹ ਡੈੱਡ ਬੋਡੀ ਮਿਲੀ ਹੈ?
ਹਾਂ, ਸਵੇਰੇ ਇਨਫੋਰਮੇਸ਼ਨ ਆਈ ਸੀ ਕਿ ਇਦਾਂ ਡਰੇਨ ਦੇ ਲਾਗੇ ਇੱਕ ਡੈੱਡ ਬੋਡੀ ਪਈ ਆ ਤੇ ਜਦੋਂ ਜਾ ਕੇ ਚੈੱਕ ਕੀਤਾ ਇਹਦੇ ਪੈਂਟ ਦੇ ਵਿੱਚੋਂ ਸਾਨੂੰ ਪਰਸ ਮਿਲ ਗਿਆ। ਪਰਸ ਦੇ ਵਿੱਚੋਂ ਇਹਦਾ ਮੋਬਾਈਲ ਨੰਬਰ ਕੰਟੈਕਟ ਲੱਭ ਗਿਆ ਸੀ, ਇਹਦੇ ਘਰਦਿਆਂ ਨੇ ਕੰਟੈਕਟ ਕੀਤਾ। ਇਹਦਾ ਸਾਲਾ ਹੈ ਇੱਥੇ ਸ਼ਹਿਬਾਜ਼ਪੁਰ ਦੇ ਲਾਗੇ ਬੇਗੇਪੁਰ ਦਾ, ਉਹਦੇ ਨਾਲ ਕੰਟੈਕਟ ਹੋਇਆ ਸੀ, ਉਹ ਆ ਗਏ ਮੌਕੇ ਦੇ ਉੱਤੇ। ਇਹਦੀ ਪਹਿਚਾਣ ਹੋਈ ਆ ਗੁਰਪਿੰਦਰ ਸਿੰਘ ਸਨ of Balraj Singh ਤੇ ਭਿੱਖੀਵਿੰਡ ਦਾ ਰਹਿਣ ਵਾਲਾ, 30-35 ਸਾਲ ਦੀ ਇਹਦੀ ਉਮਰ ਹੈ ਤੇ ਇਹ ਵੀ ਪਤਾ ਲੱਗਾ ਕਿ ਮਾੜਾ ਮੋਟਾ ਨਸ਼ਾ ਨੁਸ਼ਾ ਵੀ ਕਰਦਾ ਸੀ। ਵੈਸੇ ਜੀਸੀਬੀ ਆਪਰੇਟਰ ਹੈ ਜਲੰਧਰ, ਕਿਸੇ ਕੰਪਨੀ 'ਚ ਕੰਮ ਕਰਦਾ।
ਤੇ ਕੋਈ ਸਰ ਲਾਗੋਂ ਕੋਈ ਸ਼ੱਕੀ ਜਿਵੇਂ ਮੰਨ ਲਓ ਸਿਰਿੰਜ ਵਗੈਰਾ ਉਹ ਮਿਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਸੱਟ ਪੇਟ ਨਹੀਂ ਹੈ, ਬਿਲਕੁਲ ਠੀਕ ਠਾਕ ਹੈ।
ਤੇ ਹੁਣ ਪੁਲਿਸ ਕੀ ਕਾਰਵਾਈ ਕੀ ਕੀਤੀ ਹੈ 174 ਦੀ?
ਹੁਣ ਇਹਦੀ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ। ਕਮ ਸੇ ਕਮ ਇਹਦਾ ਕਾਜ਼ ਆਫ ਡੈਥ ਪਤਾ ਲੱਗੇ ਸਾਨੂੰ, ਉਹਦੇ ਬਾਅਦ ਪ੍ਰੋਸੀਡ ਔਨ ਕਰਾਂਗੇ।